ਜਰੇਗਾ ਕਿਵੇਂ? ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ? ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ? ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ? ਗੀਤ ਦੀ ਮੌਤ ਇਸ ਰਾਤ ਜੇ ਹੋ ਗਈ, ਮੇਰਾ ਜੀਣਾ ਮੇਰੇ ਯਾਰ ਕਿੰਜ ਸਹਿਣਗੇ? ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ? ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ? ਇਸ ਅਦਾਲਤ 'ਚ ਬੰਦੇ ਬੇਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ। ਆਖੋ ਇਹਨਾਂ ਨੂੰ ਆਪਣੇ ਘਰੀਂ ਜਾਣ ਹੁਣ, ਇਹ ਕਦੋਂ ਤੀਕ ਇੱਥੇ ਖੜ੍ਹੇ ਰਹਿਣਗੇ? ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ? ਚੁੱਪ ਰਿਹਾ ਤਾਂ ਸ਼ਮਾਦਾਨ।
ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ? ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ? ਗੀਤ ਦੀ ਮੌਤ ਜੇ ਇਸ ਰਾਤ ਹੋ ਗਈ, ਮੇਰਾ ਜੀਣਾ ਮੇਰੇ ਯਾਰ ਕਿੰਜ ਸਹਿਣਗੇ? ਮੇਰਾ ਜੀਣਾ ਮੇਰੇ ਯਾਰ ਕਿੰਜ ਸਹਿਣਗੇ? ਮੇਰਾ ਜੀਣਾ ਮੇਰੇ ਯਾਰ ਕਿੰਜ ਸਹਿਣਗੇ? ਉਹ ਮੈਨੂੰ ਕਹਿੰਦਾ ਸੀ, ਮੈਂ ਬਹੁਤ ਕੁਝ ਲੈ ਕੇ ਜਾਣਾ, ਮੈਂ ਬਹੁਤ ਕੁਝ ਬਣਾਉਣਾ ਆਪਣਾ, ਤੇ ਕਮਲੇ ਨੂੰ ਦੱਸਣਾ ਸੀ ਮੈਂ, ਓਏ ਇੱਥੇ ਕਮਲਿਆ ਤੇਰੀਆਂ ਬਸ ਕਬਰਾਂ ਰਹਿ ਗਈਆਂ ਓਏ, ਤੇਰੀਆਂ ਕਬਰਾਂ ਰਹਿ ਗਈਆਂ, ਕੁਝ ਨਹੀਂ ਨਾਲ ਜਾ ਸਕਿਆ ਤੂੰ, ਤੇਰੀਆਂ ਕਬਰਾਂ ਰਹਿ ਗਈਆਂ ਇੱਥੇ, ਮਿੱਟੀ ਰਹਿ ਗਈ। ਓ ਨਹੀਂ ਲੱਭਣੇ ਲਾਲ ਗਵਾਚੇ, ਮਿੱਟੀ ਨਾ ਫਰੋਲ ਜੋਗੀਆ। ਨਹੀਂ ਲੱਭਣੇ ਲਾਲ ਗਵਾਚੇ, ਮਿੱਟੀ ਨਾ ਫਰੋਲ ਜੋਗੀਆ। ਨਹੀਂ ਲੱਭਣੇ ਲਾਲ ਗਵਾਚੇ, ਮਿੱਟੀ ਨਾ ਫਰੋਲ ਜੋਗੀਆ, ਮਿੱਟੀ ਨਾ ਫਰੋਲ ਜੋਗੀਆ, ਮਿੱਟੀ ਨਾ ਫਰੋਲ ਜੋਗੀਆ।
ਸਾਡੇ ਗਾਹੇ ਬਗਾਹੇ ਅੱਗੇ ਆਉਂਦੇ ਰਹਿਣਗੇ ਤੇ ਮਿੱਟੀਆਂ ਫਰੋਲਦੇ ਰਹਾਂਗੇ ਅਸੀਂ। ਪਰ ਨੇਕੀ ਦੀ ਮੌਤ ਮਰਨਾ ਕੋਈ ਸਿੱਖਿਆ ਹੀ ਨਹੀਂ ਇੱਥੇ ਆ ਕੇ। ਨੇਕੀ ਦੀ ਮੌਤ ਮਰਨਾ ਨਹੀਂ ਸਿੱਖਿਆ। ਇੱਥੇ ਧੌਣ 'ਚ ਕਿੱਲੇ ਗੱਡ ਲਏ ਅਸੀਂ, ਕਿੱਲੇ ਗੱਡ ਲਏ ਅਸੀਂ। ਨੇਕੀ ਦੀ ਮੌਤ ਨਹੀਂ ਮਰਨਾ ਸਿੱਖਿਆ ਕੋਈ ਇੱਥੇ। ਆਹ ਪਏ ਨੇ ਜਿਹੜੇ ਕਹਿੰਦੇ ਸੀ ਦੁਨੀਆ ਸਰ ਕਰ ਲਈ, ਓਏ ਆਹ ਪਏ ਨੇ। ਇੱਕ ਹੋਰ ਗੱਲ, ਹਾਂ, ਇੱਕ ਹੋਰ ਗੱਲ, ਇੱਕ ਹੋਰ ਗੱਲ, ਇੱਕ ਹੋਰ ਗੱਲ। ਇਹ ਬੰਦਾ ਭਾਵੁਕ ਤਾਂ ਹੋ ਹੀ ਜਾਂਦਾ ਨਾ। ਬੰਦਿਆਂ ਨੂੰ ਹੱਥੀਂ ਤੋਰਨਾ, ਔਰ ਉਹ ਵੀ ਆਪਦਿਆਂ ਨੂੰ, ਕਿਹੜਾ ਸੌਖਾ ਯਾਰ। ਆਪਦੇ ਜਾ ਕੇ ਹੱਥੀਂ ਕਬਰਾਂ 'ਚ ਦਫਨਾ ਦੇਣੇ ਕਿਹੜਾ ਸੌਖੇ ਆ? ਆਪਦੇ ਹੱਥੀਂ ਦਫਨਾ ਦੇਣੇ ਕਿਹੜਾ ਸੌਖੇ ਆ ਉਹ? ਕਿਹੜਾ ਸੌਖੇ ਆ? ਸਾਨੂੰ ਕਹਿੰਦੇ ਸੀ ਬਈ ਆਜ਼ਾਦੀ ਮਿਲ ਗਈ ਹੁਣ, ਹੁਣ ਤਾਂ ਮੁਲਕ ਆਜ਼ਾਦ ਹੋ ਗਿਆ। ਤੇ ਸਾਡਾ ਆਗੂ ਭਗਤ ਸਿੰਘ ਵੀ, ਲੈ ਬਈ ਹੁਣ ਤਾਂ ਆਜ਼ਾਦੀ ਮਿਲ ਗਈ ਸਾਨੂੰ, ਦੇਖੀ ਜਾਈਂ। ਤੇ ਪਰ ਮੈਨੂੰ ਤਾਂ ਉਦੋਂ ਪਤਾ ਲੱਗਿਆ ਕਿ ਝੂਠੋ ਝੂਠੀ ਖੇਡ ਕੇ ਇੱਕ ਸੱਚ ਬਣਾਇਆ। ਓਏ ਅਸੀਂ ਝੂਠੋ ਝੂਠੀ ਖੇਡ ਕੇ ਇੱਕ ਸੱਚ ਬਣਾਇਆ, ਫਿਰ ਅਸੀਂ ਉਹਨੂੰ ਧਰਮੀ ਲਹਿਰ ਦਾ ਇੱਕ ਤੜਕਾ ਲਾਇਆ। ਓਏ ਸਾਡੇ ਬਾਬੇ ਲੀਕਾਂ ਚੁੰਮੀਆਂ, ਸਾਨੂੰ ਮੱਤ ਕੀ ਆਉਣੀ? ਸਾਡੇ ਬਾਬੇ ਲੀਕਾਂ ਚੁੰਮੀਆਂ, ਸਾਨੂੰ ਮੱਤ ਕੀ ਆਉਣੀ? ਅੰਗ ਲਮਕਣ ਨੰਗੀ ਤਾਰ ਤੇ ਓਏ ਵਿੱਚ ਰਤ ਕੀ ਆਉਣੀ? ਅੰਗ ਲਮਕਣ ਨੰਗੀ ਤਾਰ ਤੇ ਵਿੱਚ ਰਤ ਕੀ ਆਉਣੀ? ਅੰਗ ਲਮਕਣ ਨੰਗੀ ਤਾਰ ਤੇ ਵਿੱਚ ਰਤ ਕੀ ਆਉਣੀ? ਸਾਨੂੰ ਆਜ਼ਾਦੀ ਮਿਲ ਗਈ, ਅਸੀਂ ਬੜੇ ਖੁਸ਼ ਹਾਂ। ਸਾਨੂੰ ਨਹੀਂ ਪਤਾ ਸੀ, ਆਜ਼ਾਦੀ ਤੋਂ ਪਹਿਲਾਂ ਸਾਨੂੰ ਨਹੀਂ ਪਤਾ ਸੀ ਹਿੰਦੂ ਕੌਣ ਆ, ਮੁਸਲਿਮ ਕੌਣ ਆ, ਸਿੱਖ ਕੌਣ ਆ। ਸਾਨੂੰ ਤਾਂ ਆਜ਼ਾਦੀ ਤੋਂ ਬਾਅਦ ਪਤਾ ਲੱਗਿਆ, ਮੈਂ ਹਿੰਦੂ ਹਾਂ, ਮੈਂ ਮੁਸਲਮਾਨ ਹਾਂ, ਮੈਂ ਸਿੱਖ ਹਾਂ, ਮੈਂ ਈਸਾਈ ਹਾਂ। ਸਾਨੂੰ ਪਹਿਲਾਂ ਨਹੀਂ ਪਤਾ ਸੀ, ਅਸੀਂ ਤਾਂ ਇਕੱਠੇ ਰਹਿੰਦੇ ਸੀ। ਉਹ ਚੰਗਾ ਹੋ ਗਿਆ ਭਗਤ ਸਿਆਂ, ਉਹ ਤੁਰ ਗਿਆ ਪੁੱਤਰਾ ਤੂੰ, ਚੰਗਾ ਹੋਇਆ। ਜੇ ਕਿਤੇ ਜਿਉਂਦਾ ਰਹਿੰਦਾ ਤੂੰ ਮੁਲਕ ਦਾ ਹਾਲ ਵੇਖ ਕੇ ਮਰ ਜਾਣਾ ਸੀ ਓਏ, ਤੂੰ ਮੁਲਕ ਦਾ ਹਾਲ ਵੇਖ ਕੇ ਮਰ ਜਾਣਾ ਸੀ ਓਏ, ਤੂੰ ਮੁਲਕ ਦਾ ਹਾਲ ਵੇਖ ਕੇ।